ਖੱਟੀਆਂ ਵਾਲੀ ਹੈ, ਇਹਦੇ ਜਰਾਬਾਂ ਵੀ ਹੋਣਗੀਆਂ ਪੈਰਾਂ ਤੇ।
ਪਹਿਲਾਂ ਅਸੀਂ ਉਹਨਾਂ ਦਾ ਘਰੋਂ ਫੜ ਲੈਣਾ ਸੀ, ਬਗਲਾ ਤੇ ਹਰਾ ਰੰਗ ਲੱਗਾ ਸੀ ਉਹਨਾਂ ਦੇ ਦੂਜਿਆਂ ਦੇ।
ਪਰੇ ਹਟੋ, ਦਿਸਦਾ ਹੀ ਨਹੀਂ। ਪਤਾ ਨਹੀਂ।
ਵੀਡੀਓ ਬਣਾਉਣਾ?
ਹਾਂ।
ਮਤਲਬ ਵੀ ਜਿਹਦਾ ਹੋਊਗਾ ਫੜ ਕੇ ਲੈ ਜੂ।
ਨਾ ਨਾ, ਆਪਾਂ ਵੀਡੀਓ YouTube ਤੇ ਪਾਵਾਂਗੇ। ਨਾ ਓ ਯਾਰ, ਆਹ ਸਹੀ ਹੈ। ਪੈ ਖਤਰੋਂ ਕੇ ਖਿਡਾਰੀ ਆ ਆਪਾਂ। ਨਹੀਂ ਨਹੀਂ, ਸਾਡਾ ਨਹੀਂ ਗਾ। ਕਿੱਧਰ ਗਿਆ? ਹਾਂ, ਬੈਠੂਗਾ ਸੋਨੀ, ਚੱਲ। ਫੜਨਾ ਤੈਨੂੰ ਪਊਗਾ, ਇੱਥੇ ਵੀਡੀਓ ਕੀ ਬਣਾਉਣੀ ਹੈ ਇਕੱਲੀ? ਤੂੰ ਰੱਖ ਲਈ ਫੜ ਕੇ। ਅੱਛਾ ਉਹ ਹੈ। ਭਾਵੇਂ ਤਾਂ ਮੈਂ ਦੱਸਿਆ ਨਹੀਂ, ਮੂਹਰੇ ਦੇਖਿਆ ਨਹੀਂ।
ਇੱਥੋਂ ਵਾਲੀ ਕੋਸ਼ਿਸ਼ ਤਾਂ ਨਾਕਾਮ ਹੋ ਗਈ ਮਿੱਤਰੋ, ਲੱਗਦਾ ਬਹਿਣਾ ਨਹੀਂ ਇਹਨੇ ਛੱਪੜ 'ਚ। ਉਹ ਬਹਿ ਗਿਆ ਜਾ ਕੇ। ਆ ਗਿਆ, ਆ ਗਿਆ, ਆ ਗਿਆ।
ਇਹ ਚ ਪਾਣੀ ਡਲਾ ਮਾਰਿਆ ਛੱਪੜ 'ਚ, ਮਾਰ ਡਲਾ ਚੱਕ ਕੇ। ਪਾਣੀ 'ਚ ਡਲਾ ਮਾਰ ਭੈਣ ਦਾ। ਐਵੇਂ ਕਿਵੇਂ ਡਿੱਗ ਪਊ?
ਛੱਪੜ 'ਚ ਤਾਂ ਨਹੀਂ ਬੈਠਾ, ਪਰ ਇੱਥੇ ਕੋਠੀ ਤੇ ਆ ਕੇ ਬਹਿ ਗਿਆ। ਇੱਥੋਂ ਦੇਣੇ ਹੁਣ। ਜੱਗੀ ਸਾਡਾ ਯਾਰ ਪਾਣੀ ਪਾਈ ਜਾਂਦਾ। ਗੱਲ ਨਹੀਂ ਬਣਨੀ, ਛਤਰੀ ਲਿਆਓ।
ਟਣ ਟਣ ਟਣ। ਜਾਉੜ ਜਾਉੜ। ਵੈਸੇ ਤਾਂ ਕੱਢ ਦੇਣਾ ਮੈਂ। ਚੱਲ ਵੈਸੇ ਕੱਢ ਕੇ। ਕੁੱਤਾ ਕੰਧ ਨੂੰ ਹੱਥ ਲਈ, ਕੰਧ ਨੂੰ ਹੱਥ ਲਾਓ ਜਾ।
ਉਹ ਮੈਨੂੰ ਚੱਕ ਦਿਓ, ਮੈਂ ਹੌਲਾ।
ਨਹੀਂ ਨਹੀਂ, ਮੇਰੇ ਮੋਢਾ ਦੁਖਦਾ।
ਮੂੰਹ ਚੱਕਿਆ।
ਹਾਂ, ਉਹ ਮੇਰਾ ਮੋਢਾ ਕੀ ਆ? ਮਾਫ ਪਟੇ ਕੰਧ ਨੂੰ ਹੱਥ ਲੈ।
ਆਇਆ ਤੂੰ ਆ ਕਿਹੜਾ ਚਾਚਾ ਦਾ ਇੱਧਰ ਚੱਲ।
ਚੱਲ ਕੱਟ ਲੈ ਵਾਲਾ।
ਨਹੀਂ, ਇਹ ਕਿਸ
ਕਿੰਨਾ ਤਾਂ ਜਾ
ਤਾਂ ਤਾਂ ਜਾ ਹੱਥ ਵੀ ਪੈਣ।
ਕਿਹਨੂੰ ਹੱਥ ਪਾਉਣਾ ਤੂੰ? ਇਧਰ ਮੇਰਾ ਮੋਢਾ।
ਓਏ ਮੈਂ ਹੌਲਾ, ਮੈਨੂੰ ਮੋਢੇ ਤੇ ਭਾਲਾ ਨਹੀਂ ਬੂਏ।
ਦੱਸ ਦੂੰ ਮੈਨੂੰ।
ਉਨੀ ਕੀ ਵਿੱਥ ਰਹਿੰਦੀ ਹੈਗੀ।
ਬਹਿ ਗਿਆ, ਬਹਿ ਗਿਆ, ਬਹਿ ਗਿਆ।
ਉੱਡੂਗਾ ਉਹ, ਐ ਨਾ ਮਾਰੋ।
ਆ ਜਲਦੀ ਕੋਈ
ਆ ਆ।
ਮਾੜੀ ਤਾਂ ਕਰ, ਬਾਹਰ ਨੂੰ ਕੱਢ ਕੇ ਕਰਨਾ।
ਇਹ ਉਹੀ ਆ ਗਿਆ ਸੁੱਖੀ।
ਤੂੰ ਪਰਾਂ ਹੋ ਗਿਆ।
ਬਸ ਆ ਗਿਆ, ਆ ਗਿਆ, ਆ ਗਿਆ, ਕੱਢ ਲੈ ਬਾਹਰ ਨੂੰ।
ਬਹਿ ਗਿਆ, ਬਹਿ ਗਿਆ।
ਬਹਿ ਗਿਆ।
ਕੱਢ ਲੈ, ਕੱਢ ਲੈ, ਕੱਢ ਲੈ।
ਕਬੂਤਰ ਆ ਗਿਆ।
ਐ ਸੁੱਖੀ ਉਹੀ ਹੈ ਜਿਹਦੇ ਆਪਾਂ
ਨਹੀਂ, ਉਹ ਹੋਰ ਹੈ।
ਓਏ ਗਗਨ ਨਹੀਂ।
ਨਹੀਂ, ਉਰੇ ਲੈ ਨਿੰਬੂ।
ਉਹੀ ਆ ਕਬੂਤਰ ਤੇਰੇ ਵਾਲੀ। ਹਾਂ, ਆ ਦੇ ਕੰਮ ਚਾਹ ਨਾ
ਤੂੰ ਨਾ ਰਾਜ ਨੂੰ ਆਇਆ।
ਖੱਟੀਆਂ ਵਾਲੀ ਆ, ਇਹਦੇ ਜਰਾਬਾਂ ਵੀ ਹੋਣਗੀਆਂ ਪੈਰਾਂ ਤੇ।
ਚੱਲ।